ਸਰ, ਕੀ ਕਹਿਣਾ ਚਾਹੋਗੇ, ਤੁਹਾਡੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਕਾਲਾ ਢਿੱਲੋ ਜੀ ਵੱਡੀ ਲੀਡ ਨਾਲ ਜਿੱਤੇ ਨੇ?
ਹਾਂਜੀ, ਸਾਨੂੰ ਬਹੁਤ ਖੁਸ਼ੀ ਆ ਕਿ ਪਾਰਟੀ ਨੇ ਇੱਕ ਵਰਕਰ ਨੂੰ ਟਿਕਟ ਦਿੱਤੀ। ਵਰਕਰ ਨੇ ਟਿਕਟ ਦੇਣ ਤੇ ਬਾਅਦ ਵੀ ਸਾਰੀ ਲੀਡਰਸ਼ਿਪ, ਸਾਰੇ ਵਰਕਰਾਂ ਨੇ ਇਕੱਠੇ ਹੋ ਕੇ ਇੰਨਾ ਉਤਸ਼ਾਹ ਨਾਲ ਵੋਟਾਂ ਪਾਈਆਂ ਤੇ ਇਹ ਰਿਜ਼ਲਟ ਬਹੁਤ ਵਧੀਆ ਰਿਜ਼ਲਟ ਆਇਆ ਵੀ ਜਿਹੜਾ ਇੱਕ ਪਾ- ਆਮ ਵਰਕਰ ਨੂੰ ਟਿਕਟ ਦੇ ਕੇ ਪਾਰਟੀ ਨੇ ਨਵਾਜਿਆ, ਉਹਨੂੰ ਜਿੱਤ ਪ੍ਰਾਪਤ ਹੋਈ ਆ। ਇਸ ਖੁਸ਼ੀ 'ਚ ਅਸੀਂ ਸਾਰੇ ਬਾਜ਼ਾਰਾਂ 'ਚ ਲੱਡੂ ਵੰਡੇ ਜਾ ਰਹੇ ਨੇ ਤੇ ਹਾਰ ਪਾਏ ਜਾ ਰਹੇ ਨੇ ਤੇ ਲੋਕ ਖੁਸ਼ੀਆਂ ਮਨਾ ਰਹੇ, ਪਟਾਕੇ ਚਲਾ ਰਹੇ ਨੇ। ਇਹ ਬਹੁਤ ਖੁਸ਼ੀ ਦਾ ਦਿਨ ਆ ਵੀ ਵਰਕਰ ਦੀ ਜਿੱਤ ਹੋਈ ਆ। ਪਾਰਟੀ ਨੇ ਵਰਕਰ ਨੂੰ ਟਿਕਟ ਦਿੱਤੀ, ਵਰਕਰ ਦੀ ਜਿੱਤ ਹੋਈ ਆ। ਇਸ ਨਾਲ ਹਰ ਇੱਕ ਵਰਕਰ ਨੂੰ ਉਤਸ਼ਾਹ ਹੋਇਆ ਵੀ ਕੱਲ੍ਹ ਨੂੰ ਸਾਨੂੰ ਵੀ ਟਿਕਟ ਮਿਲ ਸਕਦੀ ਆ। ਪੂਰੇ ਪੰਜਾਬ 'ਚ ਵਧੀਆ ਸੁਨੇਹਾ ਗਿਆ।
ਅ, ਸਰ, ਗੱਲ ਕਰੀਏ ਆਪਾਂ ਤੁਹਾਡੇ ਅਹੁਦੇ ਦੀ, ਤੁਹਾਡਾ ਕੀ ਅਹੁਦਾ ਜੀ ਕਾਂਗਰਸ ਪਾਰਟੀ?
ਮੈਂ ਯੂਥ ਕਾਂਗਰਸ ਦਾ ਪ੍ਰਧਾਨ ਆ, ਦਸ ਸਾਲ ਹੋ ਗਏ ਯੂਥ ਕਾਂਗਰਸ ਦਾ ਪਾਰਟੀ 'ਚ ਪ੍ਰਧਾਨ ਆ।
ਅ, ਸਰ, ਨਾਮ ਕੀ ਹੈ ਤੁਹਾਡਾ ਜੀ?
ਮੇਰਾ ਸੁਰੇਸ਼ ਕੁਮਾਰ ਡਿੰਪਲ ਉਪਲੀ।
ਠੀਕ ਹੈ ਸਰ, ਜਿਵੇਂ ਵੀਹ ਤਰੀਕ ਨੂੰ ਰੈਲੀ ਕੱਢੀ ਗਈ ਸੀਗੀ, ਲੋਕਾਂ ਦੀ ਉਸ ਦਿਨ ਤੋਂ ਆਵਾਜ਼ ਸੀ ਕਿ ਕਾਲਾ ਢਿੱਲੋ ਜੀ ਵੱਡੇ ਲੀਡਰ ਨਾਲ ਜਿੱਤਣਗੇ।
ਆਵਾਜ਼ ਤਾਂ ਪਹਿਲੇ ਦਿਨ ਤੋਂ ਸੀ, ਜਦੋਂ ਆਮ ਵਰਕਰ ਨੂੰ ਟਿਕਟ ਦੇਤੀ ਤਾਂ ਆਵਾਜ਼, ਲੋਕਾਂ ਦੀ ਆਵਾਜ਼ ਹੀ ਜਿੱਤ ਹੋਈ ਆ। ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਆਮ ਵਰਕਰ ਨੂੰ ਟਿਕਟ ਦੇਤੀ, ਉਸ ਕਰਕੇ ਲੋਕਾਂ ਨੇ ਕਾਲਾ ਢਿੱਲੋ, ਕਾਲਾ ਢਿੱਲੋ ਕਹਿਣਾ ਸ਼ੁਰੂ ਤੋਂ ਹੀ ਲੱਗ ਗਏ।
ਤੇ ਦੇਖਿਓ ਮਾੜਾ। ਹਾਂਜੀ ਹਾਂਜੀ।
ਹਾਂਜੀ, ਅ, ਸਾਡੇ ਜਿਹੜੇ ਵ- ਵਪਾਰੀ ਭਰਾਵਾਂ ਵੱਲੋਂ ਅੱਜ ਕਾਲਾ ਜੀ ਦਾ ਰੋਡ ਸ਼ੋਅ ਆ ਰਿਹਾ, ਉਹਦੇ 'ਚ ਸਨਮਾਨਿਤ ਕੀਤਾ ਜਾਊ, ਹਾਰ ਪਾਏ ਜਾਣਗੇ, ਲੱਡੂ ਵੰਡੇ ਜਾਣਗੇ, ਪਟਾਕੇ ਚਲਾਏ ਜਾਣਗੇ। ਬਹੁਤ ਖੁਸ਼ੀ ਦਾ ਮਾਹੌਲ ਆ।
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਅੱਜ ਕੁਲਦੀਪ ਸਿੰਘ ਕਾਲਾ ਢਿੱਲੋ ਵੱਡੀ ਲੀਡ ਨਾਲ ਜਿੱਤੇ ਨੇ?
ਪਹਿਲਾਂ ਤਾਂ ਅਸੀਂ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਵਰਕਰ ਨੂੰ ਟਿਕਟ ਦੇ ਕੇ ਬਰਨਾਲੇ ਹਲਕੇ ਦਾ ਮਾਣ ਵਧਾਇਆ। ਸ਼੍ਰੀਮਤੀ ਸੋਨੀਆ ਗਾਂਧੀ ਅਤੇ ਰਾਹੁਲ ਗਾਂਧੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਦਿਲੋਂ, ਕਿਉਂਕਿ ਜਿਨ੍ਹਾਂ ਨੇ ਵਧੀਆ ਹ- ਵਰਕਰ ਦੇ ਵਿੱਚ ਨੂੰ ਟਿਕਟ ਦੇ ਕੇ ਹਲਕਾ ਬਰਨਾਲੇ ਨੂੰ ਬਹੁਤ ਹੀ ਮਾਣ ਬਖਸ਼ਿਆ। ਇਸ ਕਰਕੇ ਖੁਸ਼ੀ ਦੀ ਲਹਿਰ ਕੱਲੇ ਕੱਲੇ ਵਰਕਰ ਦੇ, ਕੱਲੇ ਕੱਲੇ ਦੁਕਾਨਦਾਰ ਦੇ, ਕੱਲੇ ਕੱਲੇ ਵਪਾਰੀ ਦੇ ਵਿੱਚ ਖੁਸ਼ੀ ਦੀ ਲਹਿਰ ਅ, ਵਧੀ। ਉਹਦੇ ਕਰਕੇ ਵਧੀਆ ਲੀਡ ਦੇ ਨਾਲ ਤੇ ਕਾਲਾ ਕਾਲਾ ਸਿੰਘ ਢਿੱਲੋ ਦੀ ਜਿੱਤ ਹੋਈ ਤੇ ਬਹੁਤ ਖੁਸ਼ੀ ਆ। ਲੋਕ ਲੱਡੂ ਵੰਡ ਰਹੇ ਨੇ, ਪਟਾਕੇ ਚਲਾ ਰਹੇ ਨੇ, ਵਪਾਰੀ ਨੱਚ ਰਹੇ ਨੇ, ਗਿੱਧਾ ਭੰਗੜਾ ਪਾ ਰਹੇ ਨੇ।